ਪਾਕਿਸਤਾਨ ਪੰਜਾਬ ਦੀ ਬਸਤੀ ਮਿੱਠੂ ਖਾਨ, ਜਿਸ ਦੀ ਆਬਾਦੀ 70 ਦੇ ਕਰੀਬ ਹੈ। ਇੱਥੇ ਲੋਕ ਕੱਚੇ ਮਕਾਨਾਂ ਵਿੱਚ ਹੀ ਰਹਿੰਦੇ ਨੇ। ਪੀਣ ਵਾਲੇ ਸਾਫ਼ ਪਾਣੀ ਦੀ ਕਿੱਲਤ ਨਾਲ ਜੂਝਦੇ ਇਹ ਲੋਕ ਗੰਦੇ ਤਲਾਵਾਂ ਜਾਂ ਟੋਭਿਆਂ ਵਿੱਚੋਂ ਮੀਂਹ ਦਾ ਪਾਣੀ ਭਰ ਕੇ ਹੀ ਪੀਣ ਲਈ ਮਜਬੂਰ ਸੀ। ਬਾਕੀ ਰਹਿੰਦੀ ਕਸਰ ਹੜ੍ਹਾਂ ਨੇ ਕੱਢ ਦਿੱਤੀ, ਜਿਸ ਤੋਂ ਬਾਅਦ ਇੱਥੇ ਪੀਣ ਵਾਲਾ ਪਾਣੀ ਵੀ ਗੰਦਾ ਹੋ ਗਿਆ। khalsaaid ਦੀ ਟੀਮ ਨੇ ਇਸ ਬਸਤੀ ਦਾ ਮੁਆਇਨਾ ਕੀਤਾ ਅਤੇ ਪੀਣ ਵਾਲੇ ਸਾਫ਼ ਪਾਣੀ ਦੇ ਨਲਕੇ ਦੀ ਘਾਟ ਨੂੰ ਦੇਖਦਿਆਂ ਤੁਰੰਤ ਨਲਕਾ ਲਾਉਣ ਦਾ ਕੰਮ ਸ਼ੁਰੂ ਕਰਵਾਇਆ। ਹੁਣ ਇਸ ਬਸਤੀ ਵਿੱਚ ਸਾਫ਼ ਪਾਣੀ ਦਾ ਨਲਕਾ ਲੱਗ ਚੁੱਕਿਆ ਹੈ ਤੇ ਇੱਥੋਂ ਦੇ ਬੱਚਿਆਂ ਸਣੇ ਤਮਾਮ ਬਸਤੀ ਦੇ ਲੋਕ ਬੜੇ ਹੀ ਖੁਸ਼ ਨੇ ਅਤੇ khalsaaid ਦਾ ਅਤੇ ਦਸਵੰਧ ਦੇਣ ਵਾਲੀ ਸੰਗਤ ਦਾ ਧੰਨਵਾਦ ਕਰ ਰਹੇ ਨੇ।
Khalsa ਟੀਮ ਦੀ ਮਿਹਰਬਾਨੀ ਹੈ, ਨਲਕਾ ਲਵਾ ਦਿੱਤੇ ਨੇ। ਅਸਾਂ 60-70 ਬੰਦਾ ਹੂੰ, ਇਹਨਾਂ ਦੀ ਮਿਹਰਬਾਨੀ। ਅੱਗੇ ਨਲਕਾ ਕਾਇਨਾ ਹਾ ਤੇ ਨਲਕਾ ਲਾ ਦਿੱਤੇ ਨੇ। ਅਸਾਂ ਪਰੇ ਕੋਲੋਂ ਪਾਣੀ ਭਰ ਆਉਂਦੇ ਹਾਸੇ ਪਹਿਲੇ, ਹੁਣ ਅਸਾਂ ਘਰੋਂ ਪਾਣੀ ਤੋਂ ਪੀਂਦੇ ਪਿਓ।
khalsaaid ਦੇ ਇਹੋ ਜਿਹੇ ਪ੍ਰੋਜੈਕਟਾਂ ਨੂੰ ਸਪੋਰਟ ਕਰਨ ਲਈ ਤੁਸੀਂ ਸਾਡੀ ਵੈਬਸਾਈਟ khalsaaid.org ਦੇ ਉੱਤੇ ਜਾ ਕੇ ਸਾਨੂੰ ਦਸਵੰਧ ਦੇ ਸਕਦੇ ਹੋ, ਤਾਂ ਜੋ ਹਰ ਲੋੜਵੰਦ ਤੱਕ ਬਣਦੀ ਸੇਵਾ ਪਹੁੰਚਾਈ ਜਾ ਸਕੇ।